ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਸੂਬਾ ਸਰਕਾਰ ਵੱਲੋਂ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਸੀ ਕਿ ਜਿਹੜਾ NRI ਹੈ, ਵਿਦੇਸ਼ ਗਿਆ ਹੋਇਆ ਕੋਈ ਪੰਜਾਬੀ, ਉਹਨਾਂ ਦੀ ਜਾਨ ਮਾਲ, ਉਹਨਾਂ ਦੇ ਜਿਹੜਾ ਹੈਗਾ ਜ਼ਮੀਨ ਜਾਇਦਾਦ ਤੇ ਉਹਨਾਂ ਦੀ ਘਰ ਦੀ ਸੁਰੱਖਿਆ ਖੁਦ ਸਰਕਾਰ ਕਰੂਗੀ। ਪਰ ਹਲਕਾ ਅਮਰਗੜ੍ਹ ਦੇ ਪਿੰਡ ਥਲਾ ਮੰਡੇਰ 'ਚ ਮੌਜੂਦ ਆ, ਜਿੱਥੇ ਸਰਕਾਰ ਉਲਟਾ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਬਿਜਲੀ ਬੋਰਡ ਡਿਪਾਰਟਮੈਂਟ ਹੈ ਤੰਗ ਪਰੇਸ਼ਾਨ ਕਰ ਰਿਹਾ। ਕਿਉਂ ਤੰਗ ਪਰੇਸ਼ਾਨ ਕਰ ਰਿਹਾ? ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਇਹਨਾਂ ਦੇ ਗੇਟ ਦੇ ਅੱਗੇ ਜਿਹੜੇ ਟਰਾਂਸਫਾਰਮ ਦੀਆਂ ਨੇ। ਪਹਿਲਾਂ ਆਲਰੇਡੀ ਇੱਕ ਟਰਾਂਸਫਾਰਮ ਰੱਖਿਆ ਜਾ ਚੁੱਕਿਆ ਤੇ ਨਾਲ ਦੂਜਾ ਰੱਖਣ ਦੀ ਤਿਆਰੀ ਹੈ। ਇਹਨਾਂ ਦਾ ਕਹਿਣਾ ਹੈ ਸਾਡੇ ਦਰਾਂ ਦੇ ਅੱਗੇ ਜਿਹੜਾ ਟਰਾਂਸਫਾਰਮ ਰੱਖਿਆ, ਜਿਸ ਨਾਲ ਇਹਨਾਂ ਨੂੰ ਜਾਣਾ ਆਉਣਾ, ਹੋਰ ਜਿੱਥੇ ਹੈਗਾ ਗੱਡੀ ਵਗੈਰਾ ਅੰਦਰ ਬਾੜਨੀ ਹੈ, ਵੱਡਾ ਗੇਟ ਕਰਨਾ ਔਖਾ ਹੋਊਗਾ। ਗੱਲਬਾਤ ਕਰ ਲੈਂਦੇ ਹਾਂ, ਬਜ਼ੁਰਗ ਜੋੜਾ ਇਸ ਘਰ ਦੇ ਅੰਦਰ ਰਹਿੰਦਾ, ਗੱਲਬਾਤ ਕਰ ਲੈਂਦੇ ਹਾਂ ਕਿੰਨਾ ਕੁ ਔਖਾ ਹੋਊਗਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਾਨੂੰ ਤਾਂ ਬਹੁਤ ਔਖਾ ਹੈ ਇਹ ਟਰਾਂਸਫਾਰਮ ਦਾ। ਪਹਿਲਾਂ ਵੀ ਅਸੀਂ ਬੰਦ ਕਰਾਇਆ ਤੀ, ਜਦ ਧੱਕੇ ਨਾਲ ਲਾਤਾ, ਹੁਣ ਫੇਰ ਧੱਕੇ ਨਾਲ ਲਾਤਾ। ਮੈਂ ਘਰੇ ਨਹੀਂ ਸੀਗੀ, ਇਹ ਬਿਮਾਰ ਸੀਗੇ, ਦਿਮਾਗੀ ਟੈਨਸ਼ਨ ਹੈ ਇਹਨਾਂ ਨੂੰ। ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੈਂ ਉਹਨਾਂ ਨੂੰ ਬੁਲਾ ਲਾਂ। ਜੇ ਮੈਨੂੰ ਮਾੜਾ ਜਿਹਾ ਫੋਨ ਕਰ ਦਿੰਦੇ, ਮੈਂ ਆ ਕੇ ਬੰਦ ਕਰਾ ਦਿੰਦੀ। ਮੇਰੇ ਆਉਂਦੇ ਨੂੰ ਤਾਂ ਸਾਰਾ ਲਾ ਚੁੱਕੇ ਤੇ।
ਕੀ ਕਹਿੰਦੇ ਨੇ ਬਿਜਲੀ ਬੋਰਡ ਵਾਲੇ?
ਉਹ ਕਹਿੰਦੇ ਵੀ ਇੱਥੋਂ ਨਹੀਂ, ਅਸੀਂ ਪਹਿਲਾਂ ਤਾਂ ਕਹਿੰਦੇ ਇੱਥੋਂ ਅਸੀਂ ਪੱਟਣਾ ਨਹੀਂ, ਫੇਰ ਕਹਿੰਦੇ ਪੱਟ ਕੇ ਇੱਥੋਂ ਪੱਟ ਕੇ ਆ ਨਾਲ ਹੀ ਲਾ ਦਿੰਦੇ ਹਾਂ।
ਜੀ
ਨਾਲੇ ਮੈਂ ਕਿਹਾ ਅਸੀਂ ਇੱਥੇ ਨਹੀਂ ਲੱਗਣ ਦੇਣਾ, ਨਾਲੀ ਦੇ ਪਰਲੇ ਪਾਸੇ ਬੇਸ਼ੱਕ ਲਾ ਦਿਓ, ਇੱਧਰ ਨਹੀਂ ਲੱਗਣ ਦੇਣਾ।
ਤੇ ਬੱਚੇ ਤੁਹਾਡੇ ਕਿੱਥੇ ਗਏ ਹੋਏ?
ਬੱਚੇ ਬਾਹਰ ਗਏ ਹੋਏ ਨੇ ਅਮਰੀਕਾ 'ਚ।
ਹੁਣ ਕੌਣ ਕੌਣ ਰਹਿੰਦਾ ਘਰੇ?
ਅਸੀਂ ਦੋ ਹੀ ਜਣੇ ਰਹਿੰਦੇ ਹਾਂ।
ਕਿੰਨਾ ਕੁ ਲੱਗ ਰਿਹਾ, ਕਿੰਨਾ ਕੁ ਔਖਾ ਕਰ ਰਹੇ ਹੋ?
ਸਾਨੂੰ ਬਹੁਤ ਔਖਾ ਲੱਗਦਾ ਵੀ ਅਸੀਂ ਸਾਡੇ ਸਾਹਮਣੇ ਬਾਹਰ ਨਿਕਲਦਿਆਂ ਨੂੰ ਸਾਨੂੰ ਤਕਲੀਫ ਹੁੰਦੀ ਹੈ, ਮੱਥੇ ਨਾਲ ਵੀ ਲੱਗ ਸਕਦੇ ਹਾਂ, ਡਿੱਗ ਵੀ ਸਕਦੇ ਹਾਂ। ਪਹਿਲਾਂ ਵੀ ਇਹਨਾਂ ਦੇ ਸੱਟ ਲੱਗੀ ਤੀ, ਡਿੱਗ ਪਏ ਸੀਗੇ, ਵੀ ਟੈਨਸ਼ਨ ਦੇ ਮਰੀਜ਼ ਨੇ ਇਹ। ਸਾਨੂੰ ਬਹੁਤ ਔਖਾ ਲੱਗ ਰਿਹਾ।
ਤੁਸੀਂ ਇਹਨਾਂ ਦੇ ਹੱਕ ਦੇ ਵਿੱਚ ਆਏ ਹੋ, ਕਿੰਨਾ ਕੁ ਜਿਹੜਾ ਹੈਗਾ ਇਹ ਸਰਕਾਰ ਹੈ ਜਿਹੜੀ ਇਹ ਧੱਕਾ ਕਰ ਰਹੀ?
ਇਹ 100% ਸਰਕਾਰ ਧੱਕਾ ਕਰ ਰਹੀ ਹੈ ਜੀ। ਬਿਜਲੀ ਬੋਰਡ 100% ਧੱਕਾ ਕਰ ਰਿਹਾ। ਕਿਸੇ ਦੇ ਗੇਟ ਦੇ ਅੱਗੇ ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਵੀ ਉਹਦੇ ਅੱਗੇ ਆ ਕੇ ਕੋਈ ਟਰਾਂਸਫਾਰਮਰ ਲਾਊਗਾ ਬਿਨਾਂ ਉਹਨਾਂ ਦੀ ਪਰਮਿਸ਼ਨ ਤੋਂ। ਉਹ ਅਸੀਂ ਜਦੋਂ ਜਿਸ ਕੋਲ ਵੀ ਸ਼ਿਕਾਇਤ ਕਰਨ ਜਾਂਦੇ ਹਾਂ, ਉਹ ਉਲਟਾ ਸਾਨੂੰ ਉਹ ਜਵਾਬ ਦਿੰਦੇ ਆ।
ਸਾਡੀ ਸੁਣਦੇ ਹੀ ਨਹੀਂ।
ਸੁਣਵਾਈ ਨਹੀਂ ਹੁੰਦੀ ਪੰਜਾਬ ਸਰਕਾਰ ਕਿਤੇ ਵੀ। ਇੱਦਾਂ ਲੱਗਦਾ ਵੀ ਜਿੱਦਾਂ ਕਿਸੇ ਨਾਲ ਰਲ ਮਿਲ ਕੇ ਇੱਕ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ ਵੀ ਇੱਕ NRI ਪਰਿਵਾਰ ਨੂੰ ਤੰਗ ਕਰਿਆ ਜਾ ਰਿਹਾ।
ਤੇ ਕਿੰਨੀ ਪਹਿਲਾਂ ਟਰਾਂਸਫਾਰਮ ਹੈਗਾ ਦੂਜਾ?
ਪਹਿਲਾਂ ਇੱਕ ਟਰਾਂਸਫਾਰਮ ਹੈਗਾ, ਦੂਜਾ ਟਰਾਂਸਫਾਰਮ, ਹਾਲਾਂਕਿ ਸਾਡੇ ਘਰ ਨੂੰ, ਸਾਡੀ ਸਾਈਡ ਨੂੰ ਇਹਦੀ ਕੋਈ ਲਾਈਟ ਦੀ ਲੋੜ ਨਹੀਂ ਹੈਗੀ, ਇਹ ਦੂਜੀ ਸਾਈਡ ਲਾਈਟ ਜਾਣੀ ਹੈ। ਕਿਰਪਾ ਕਰਕੇ ਇਹਦੀ ਲਾਈਟ ਦੀ ਜਿਹੜੀ ਤਾਰ ਹੈ ਉਹ ਕਿਸੇ ਹੋਰ ਪਾਸੇ ਕੱਢ ਕੇ ਉਹ ਸਾਈਡ ਦਿੱਤੀ ਜਾਵੇ।
ਕਿੰਨੀ ਕੁ ਜਗ੍ਹਾ ਤੇ ਕਿੱਥੇ ਤੁਸੀਂ ਇਹ ਗੇਟ ਵਗੈਰਾ ਕੱਢਣਾ, ਕੀ ਗੱਲ?
ਸਾਡਾ ਗੇਟ ਹੈ, ਇੰਨੀ ਸਾਡੀ ਜਗ੍ਹਾ ਅੱਧੀ ਹੈ ਅਤੇ ਅੱਧੀ ਜਗ੍ਹਾ ਦੇ ਵਿੱਚ ਅਸੀਂ ਆਪਣਾ ਗੇਟ ਕੱਢ ਕੇ ਨਵਾਂ ਲਾਉਣਾ ਚਾਹੁੰਦਾ।
ਹਾਂਜੀ।
ਦੂਸਰੀ ਸਾਈਡ ਉਹਨਾਂ ਨੇ ਅਲੱਗ ਕੋਠੀ ਪਾਉਣੀ ਹੈ, ਇਹ ਸਾਡੀ ਅਲੱਗ ਸਾਈਡ ਹੈ। ਸਾਡੇ ਗੇਟ ਦੇ ਬਿਲਕੁਲ ਸਾਹਮਣੇ ਆ ਕੇ ਇਹਨਾਂ ਨੇ ਟਰਾਂਸਫਾਰਮ ਲਾਤਾ ਜੀ।
ਤੁਸੀਂ ਕਿਹਾ ਵੀ ਕੁਝ ਬੰਦੇ ਨੇ ਜਿਹੜੇ ਥੋੜਾ ਘਰ ਖਰੀਦਣ ਕਰਕੇ ਜਿਹੜਾ ਸਾਜ਼ਿਸ਼ ਕਰ ਰਹੇ ਨੇ।
ਹਾਂ, ਕੁਝ ਬੰਦੇ ਆ ਬਿਜਲੀ ਬੋਰਡ 'ਤੇ ਨਾਲ ਰਲ ਕੇ ਅਤੇ ਇਸ ਕਰਕੇ ਹੀ ਸਾਜ਼ਿਸ਼ ਕਰ ਰਹੇ ਨੇ ਵੀ ਘਰ ਵੇਚਦੇ ਨੇ ਇਹ, ਵੀ ਇਹਦੇ ਅੱਗੇ ਬੋਰਡ ਹੋ ਗਏ, ਇਹਦੀ ਟਰਾਂਸਫਾਰਮ ਲਾ ਕੇ ਇਹਦੀ ਵੈਲਿਊ ਘੱਟ ਜੇ।
ਹਾਂਜੀ। ਨਾਲ ਮੌਜੂਦਾ ਸਰਪੰਚ ਵੀ ਨੇ, ਸਰਪੰਚ, ਕੀ ਨਾਮ ਕੀ ਤੁਹਾਡਾ ਜੀ?
ਜਗਜੀਵਨ ਸਿੰਘ।
ਅੱਛਾ, ਵਿਰੋਧ ਕਰ ਰਹੇ ਨੇ ਪਰਿਵਾਰ, ਕਿ ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ, ਮੇਰੇ ਧਿਆਨ 'ਚ ਇਹਨਾਂ ਨੇ ਕੱਲ੍ਹ ਲਿਆਂਦਾ, ਪਹਿਲਾਂ ਮੈਨੂੰ ਕੋਈ ਪਤਾ ਨਹੀਂ ਸੀ।
ਹਾਂਜੀ ਜੀ
ਕੱਲ੍ਹ ਹੀ ਮੈਂ ਮਿਲਿਆ, ਉਹ ਕਹਿੰਦੇ ਵੀ ਕੋਈ ਨਹੀਂ, ਪੱਟ ਕੇ ਇੱਥੋਂ ਪਰਾਂ ਕਰ ਦਿੰਦੇ ਹਾਂ।
ਜੀ।
ਹਾਂ
ਤੇ ਟਰਾਂਸਫਾਰਮਰ ਪੱਟ ਕੇ ਸਾਈਡ ਤੇ ਕੀਤਾ ਜਾਊਗਾ?
ਹਾਂ, ਕਰਨਾ ਪਊ ਉਹਨਾਂ ਨੂੰ।
ਹਾਂ, ਪੰਚਾਇਤ ਨਾਲ ਖੜੀ ਹੈ ਡਟ ਕੇ, ਪਰਿਵਾਰ ਨਾਲ ਖੜੀ ਹੈ।
ਪੰਚਾਇਤ ਦੇ ਪਰਿਵਾਰ ਨਾਲ ਖੜੀ ਹੈ। ਹਾਂ,
ਕਿਤੇ ਨਾ ਕਿਤੇ ਗਲਤੀ ਵੀ ਹੈ, ਇੱਕ ਟਰਾਂਸਫਾਰਮਰ ਪਹਿਲਾਂ ਰੱਖਿਆ, ਦੂਜਾ ਉਹ ਹੈ।
ਪਹਿਲਾਂ ਤਾਂ ਹੁਣ ਦੇਖੋ, ਮੈਂ ਤਾਂ ਸਰਪੰਚ ਹੁਣ ਬਣਿਆ, ਪਹਿਲਾਂ ਉਹ ਪਹਿਲਾਂ ਦਾ ਰੱਖਿਆ ਹੋਇਆ।
ਜੀ
ਇਹ ਮੈਨੂੰ ਕੱਲ੍ਹ ਹੀ ਪਤਾ ਲੱਗਿਆ ਧਰਨ ਤੋਂ, ਇਹਨਾਂ ਨੇ ਕੱਲ੍ਹ ਫੋਨ ਕਰਿਆ।
ਹਾਂਜੀ
ਪਹਿਲਾਂ ਪਹਿਲਾਂ ਪਤਾ ਹੁੰਦਾ ਮੈਂ ਪਹਿਲਾਂ ਉਹਨਾਂ ਨੂੰ ਕਹਿੰਦਾ ਵੀ ਇੱਥੇ ਨਹੀਂ ਲਾਉਣਾ।
ਜੀ।
ਹੁਣ ਕੱਲ੍ਹ ਹੀ ਮੈਂ ਉਹਨਾਂ ਨੂੰ ਕਿਹਾ ਵੀ ਇਹ ਗਲਤ ਆ, ਇਹਨੂੰ ਪਰਾਂ ਕਰ।
ਹੁਣ ਇਹ ਜਗ੍ਹਾ ਪੰਚਾਇਤੀ ਜਗ੍ਹਾ ਪਈ ਹੈ, ਜ਼ਿਆਦਾਤਰ ਕਬਜ਼ੇ ਲੋਕ ਕਰ ਲੈਂਦੇ ਨੇ।
ਹਾਂਜੀ
ਇਹਨਾਂ ਦੀ ਗਲਤੀ ਇਹੀ ਹੈ ਵੀ ਇਹਨਾਂ ਨੇ ਕਬਜ਼ਾ ਨਹੀਂ ਕੀਤਾ ਹੈਗਾ।
ਹਾਂ
ਜੇ ਆਲਰੇਡੀ ਕਬਜ਼ਾ ਕੀਤਾ ਹੁੰਦਾ ਫਿਰ ਕਿਉਂ ਅੰਦਰ ਕਿਉਂ ਰੱਖਦੇ ਟਰਾਂਸਫਾਰਮਰ?
ਹਾਂ, ਨਹੀਂ ਚਲੋ ਇਹ ਤਾਂ ਆਪਣੇ ਇੱਕ ਅਖਲਾਕੀ ਤੌਰ 'ਤੇ ਵੀ ਫਰਜ਼ ਬਣਦਾ ਵੀ ਕਿਸੇ ਦੇ ਦਰਾਂ ਮੂਹਰੇ ਨਹੀਂ ਲਾਉਣਾ, ਦਰਾਂ ਤੋਂ ਸਾਈਡ ਕਰੋ।
ਜੀ ਜੀ ਜੀ
ਆਹ ਚੀਜ਼ ਆ, ਇਹ ਗੱਲ ਦੇ ਮੈਂ ਹੱਕ 'ਚ ਹੈਗਾ, ਮੈਂ ਆਮ ਪਾਰਟੀ ਦਾ ਸਰਪੰਚ ਹਾਂ।
ਜੀ ਜੀ।
ਠੀਕ ਆ।
ਵੀਰੋ, ਕਿਵੇਂ ਦੇਖਦੇ ਹੋ, ਕਿੰਨਾ ਕੁ ਗਲਤ ਕਰ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਸਰਾਸਰ ਧੱਕਾ ਕਰ ਰਹੇ ਨੇ ਜੀ ਇਹ ਪਰਿਵਾਰ ਨਾਲ, ਅਤੇ ਇਹ ਟਰਾਂਸਫਾਰਮ ਇੱਥੇ ਲੱਗਣਾ ਨਹੀਂ ਚਾਹੀਦਾ। ਪਹਿਲਾਂ ਵੀ ਇੱਕ ਲੱਗਿਆ ਆ ਅਤੇ ਪਹਿਲਾਂ ਬਜ਼ੁਰਗ ਇੱਥੇ ਡਿੱਗ ਕੇ ਉਹਨਾਂ ਦੇ ਸੱਟਾਂ ਲੱਗੀਆਂ, ਵਿਚਾਰੇ ਦਿਮਾਗੀ ਅਪਸੈਟ ਨੇ। ਉਹਨਾਂ ਦੀ ਹਾਜ਼ਰੀ 'ਚ ਇਹਨਾਂ ਨੇ ਫਟਾਫਟ 2 ਘੰਟੇ 'ਚ ਲਾ ਗਏ। ਇਹ ਮਾਤਾ ਜੀ ਹੁਣੀ ਗਏ ਹੋਏ ਸੀਗੇ ਮਲੇਰਕੋਟਲੇ, ਇਹਨਾਂ ਨੇ 2 ਘੰਟੇ 'ਚ ਕੰਪਲੀਟ ਕਰ ਗਏ। ਇਹ ਬਿਜਲੀ ਵਾਲੇ ਆਪਦਾ ਲੋਟ ਦੇਖਦੇ ਨੇ ਵੀ ਇੱਥੋਂ ਤਾਰਾਂ ਸਾਨੂੰ ਬਦਲਣੀਆਂ ਨਾ ਪੈਣ, ਵੀ ਕੰਮ ਘੱਟ ਹੈ ਇੱਥੋਂ, ਵੀ ਇੱਥੋਂ ਹੀ ਸਪਲਾਈ ਦੇ ਦਾਂਗੇ ਅਸੀਂ। ਇਹ ਟਰਾਂਸਫਾਰਮ ਪੱਟਿਆ ਜਾਵੇ ਇੱਥੋਂ, ਆਹ ਖੰਭੇ ਪੱਟੇ ਜਾਣ ਜੀ, ਅਤੇ ਅਸੀਂ
ਜੀ ਬਿਲਕੁਲ।
ਹਾਂਜੀ।
ਤੇ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜੇ ਪਿੰਡ ਦੀ ਪੰਚਾਇਤ ਹੈ, ਸਰਪੰਚ ਸਾਹਿਬ ਨਾਲ ਖੜੇ ਨੇ, ਜਿੱਥੇ ਇਹਨਾਂ ਦਾ ਘਰਦਿਆਂ ਦਾ ਸਾਥ ਦੇ ਰਹੇ ਨੇ। ਉਹਨਾਂ ਦਾ ਕਹਿਣਾ ਵੀ ਮੈਂ ਆਮ ਆਦਮੀ ਪਾਰਟੀ ਦਾ ਸਰਪੰਚ ਹਾਂ ਤੇ ਇਹ ਜਿਹਾ ਨਹੀਂ ਹੋਣ ਦਊਗਾ, ਤੇ ਜੇਕਰ ਇਹ ਟਰਾਂਸਫਾਰਮ ਦੀ ਬਦਲੀ ਜਿਹੜਾ ਹੈਗਾ ਨਹੀਂ ਕਰਦੇ ਤਾਂ ਉਹ ਪਰਿਵਾਰ ਦੇ ਨਾਲ ਡਟ ਕੇ ਖੜਨਗੇ, ਤੇ ਜਿੱਥੇ ਤੱਕ ਇਹਨਾਂ ਨੂੰ ਹੋਊਗਾ, ਚਾਹੇ ਉਹ ਸਰਕਾਰੀ ਦਰਬਾਰੇ ਆਉਣ, ਹਰੇਕ ਥਾਂ 'ਤੇ ਜਾਣ ਦੀ ਗੱਲ ਕਹੀ ਹੈ। ਤੇ ਲੋੜ ਵੀ ਹੈ, ਪਾਵਰਕਾਮ ਨੂੰ ਵੀ ਚਾਹੀਦਾ ਕਿ ਕਿਸੇ ਦੇ ਦਰਾਂ ਅੱਗੇ ਟਰਾਂਸਫਾਰਮ ਲਾਉਣ ਦੀ ਬਜਾਏ ਥੋੜ੍ਹਾ ਜਿਹਾ ਇਹ ਪਿੱਛੇ ਹਟਵਾਂ ਲਾ ਦੇਣ, ਤਾਂ ਜੋ ਜਿਹੜਾ ਹੈਗਾ ਮਾਮਲਾ ਜਿਹੜਾ ਇਹ ਵਿਵਾਦ ਨਾ ਬਣੇ। ਤੇ ਕਿਤੇ ਨਾ ਕਿਤੇ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਕਹਿਣਾ ਹੈ ਕਿ ਇਹ ਟਰਾਂਸਫਾਰਮ ਇੱਥੋਂ ਪੱਟਿਆ ਜਾਵੇ ਤੇ ਹੋਰ ਸਾਈਡ ਤੇ ਲਾਇਆ ਜਾਵੇ। ਮਨਜੀਤ ਸੋਹਿਨਾ, ਜਤਿੰਦਰ ਮਨਵੀ, ਅਮਰਗੜ੍ਹ। ਟਰਾਂਸਫਾਰਮਰ ਆਲਰੇਡੀ ਲੱਗਿਆ ਹੋਇਆ, ਉਹਦੇ ਨਾਲ ਹੀ ਮੰਨੋ ਸਾਈਡ ਤੇ ਇੱਕ ਪਾਸੇ ਜਗ੍ਹਾ ਪਈ ਸੀਗੀ। ਜੇ ਮੰਨੋ ਆਪਾਂ ਚਾਹੁੰਦੇ ਜਿਵੇਂ ਉਹਨਾਂ ਦੇ ਗੇਟ ਦੇ ਅੱਗੇ ਲਾਉਣ ਦੀ ਬਜਾਏ ਕਿ ਉੱਥੇ ਵੀ ਪ੍ਰੋਵੀਜ਼ਨ ਹੋ ਸਕਦੀ, ਉੱਥੇ ਲੱਗ ਸਕਦਾ ਸੀਗਾ ਕਿ ਉੱਥੇ ਲਾਇਆ ਜਾ ਸਕਦਾ ਸੀ?
ਦੇਖੋ ਜੀ, ਇਹ ਜਿਹੜਾ ਤਤਕਾਲੀ ਟਰਾਂਸਫਾਰਮਰ ਆ, ਇਹ ਅੰਡਰ ਦੀ ਲਾਈਨ ਲੱਗਿਆ ਹੋਇਆ। ਉਹਦੇ ਵਾਸਤੇ ਇੱਕ ਛੋਟਾ ਜਿਹਾ ਸਪੈਨ ਖਿੱਚਣਾ ਪੈਣਾ ਸੀਗਾ। ਉਹਦੇ ਕਰਕੇ ਮਹਿਕਮੇ ਦਾ ਜਿਹੜਾ ਐਕਸਪੈਂਸਸ ਸੀਗੇ ਐਡੀਸ਼ਨਲ ਹੋ ਜਾਂਦੇ। ਵੀ ਇਹ ਇੱਕ ਇੰਪਰੂਵਮੈਂਟ ਦਾ ਕੰਮ ਆ ਜਿਹੜਾ ਮਹਿਕਮੇ ਵੱਲੋਂ ਆਪਦੇ ਖਰਚੇ 'ਤੇ ਕੀਤਾ ਜਾ ਰਿਹਾ। ਜੇ ਕਿਸੇ ਬੰਦੇ ਨੂੰ ਉਹਦੇ ਵਿੱਚ ਓਬਸਟੈਕਲ ਆ ਰਹੀ ਆ, ਦਿੱਕਤ ਆ ਰਹੀ ਆ, ਤਾਂ ਉਹ ਸਾਈਡ 'ਤੇ ਕਰਵਾ ਸਕਦਾ ਜੀ, ਆਪਦਾ ਐਸਟੀਮੇਟ ਫਰੇਮ ਕਰਵਾਵੇ।
ਅਤੇ ਉਸ ਪਾਸੇ ਵਾਸਤੇ ਵੀ ਮਾਤਾ ਜੀ ਤਿਆਰ ਨਹੀਂ ਸੀਗੇ ਵੀ ਉਸ ਪਾਸੇ ਅਸੀਂ ਉਹ ਜਿਹੜਾ ਟਰਾਂਸਫਾਰਮਰ ਆ ਰੱਖਣ ਦੇਣਾ।
ਪਿੰਡ ਦੀ ਪੰਚਾਇਤ ਵੀ ਕਹਿ ਰਹੀ ਹੈ ਵੀ ਜਿਹੜਾ ਟਰਾਂਸਫਾਰਮਰ ਇੱਥੇ ਰੱਖਣ ਦੀ ਬਜਾਏ ਉਹ ਉਸ ਸਾਈਡ ਤੇ ਰੱਖਿਆ ਜਾਵੇ।
ਜਿਹੜਾ
ਸਰਪੰਚ ਨੇ ਅੱਜ ਸਾਨੂੰ ਇੰਟਰਵਿਊ ਦਿੱਤੀ ਹੈ ਬਕਾਇਦਾ ਉਹਨਾਂ
ਦੇਖੋ ਜੀ, ਮੈਂ ਕੱਲ੍ਹ ਜਾ ਕੇ ਆਇਆ, ਅੱਜ ਉਹ ਕੀ ਕਹਿੰਦੇ ਨੇ ਇਹਦੇ ਬਾਰੇ ਮੈਂ ਤੁਹਾਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ, ਪਰ ਇਨ ਰਾਈਟਿੰਗ ਦੇ ਵਿੱਚ ਮੇਰੇ ਕੋਲ ਹਾਲ ਦੀ ਘੜੀ ਸਿਰਫ ਜਿਹੜੀ ਪ੍ਰਪੋਜ਼ਲ ਬਣੀ ਹੋਈ ਆ ਉਹੀ ਐਗਜ਼ਿਸਟ ਕਰਦੀ ਆ।
ਠੀਕ ਹੈ।
ਕਿਸੇ ਵੀ ਐਪਲੀਕੈਂਟ ਵੱਲੋਂ ਜਾਂ ਕੋਈ ਐਪਲੀਕੇਸ਼ਨ ਇਸ ਬਾਬਤ ਆ ਜਿਹੜੀ ਮੇਰੇ ਕੋਲ ਨਹੀਂ ਆਈ।
ਸਰ, ਜੇ ਰਿਟਨ ਦੇ ਵਿੱਚ ਉਹ ਤੁਹਾਨੂੰ ਦਿੰਦੇ ਨੇ ਜਾਂ ਖਰਚਾ ਭਰਨ ਲਈ ਤਿਆਰ ਹੁੰਦੇ ਨੇ ਤਾਂ ਹੋ ਜਾਊਗਾ ਜੀ?
ਡੈਫੀਨੇਟਲੀ ਜੀ, ਹਾਂ, ਡੈਫੀਨੇਟਲੀ ਜੀ, ਉਹਨਾਂ ਦਾ ਡੈਡੀਕੇਟਡ ਐਸਟੀਮੇਟ ਬਣੂਗਾ, ਜਿੱਥੇ ਉਹ ਜਿੰਨਾ 5 ਫੁੱਟ 10 ਫੁੱਟ ਅੱਗੇ ਪਿੱਛੇ ਕਰਾਉਣਾ ਚਾਹੁੰਦੇ ਨੇ ਉਹ ਅਸੀਂ ਕਰ ਦਾਂਗੇ, ਕੋਈ ਦਿੱਕਤ ਨਹੀਂ। ਜੋ ਨੋਰਮਸ ਦੇ ਮੁਤਾਬਕ ਐਸਟੀਮੇਟ ਫਰੇਮ ਹੋਇਆ, ਉਹਦੀ ਕੰਪਲਾਇੰਸ ਤੋਂ ਬਾਅਦ ਅਸੀਂ ਉਹ ਫਾਈਨਲ ਕੰਮ ਆ ਜਿਹੜਾ ਐਗਜ਼ੀਕਿਊਟ ਕਰ ਦਾਂਗੇ।